ਹੁਸ਼ਿਆਰਪੁਰ 'ਚ ਬੀਤੇ ਕੱਲ੍ਹ ਇੱਕ ਮਾਮਲਾ ਸਾਹਮਣੇ ਆਇਆ ਸੀ ਕਿ ਇੱਕ 5 ਸਾਲ ਦਾ ਬੱਚਾ ਜੋ ਕਿ ਹੁਸ਼ਿਆਰਪੁਰ ਦੇ ਵਾਰਡ ਨੰਬਰ 27 ਅਧੀਨ ਆਉਂਦੇ ਮੁਹੱਲਾ ਨਿਊ ਦੀਪਨਗਰ ਦੇ ਵਿੱਚ ਪਰਿਵਾਰ ਕਿਰਾਏ ਦੇ ਮਕਾਨ ਤੇ ਰਹਿੰਦਾ ਹੈ ਤੇ ਬੀਤੇ ਕੱਲ੍ਹ 4 ਵਜੇ ਦੇ ਕਰੀਬ ਉਸ ਬੱਚੇ ਨੂੰ ਜਿਹੜਾ ਉਹ kidnap ਕਰ ਲਿਆ ਜਾਂਦਾ ਹੈ, ਅਗਵਾ ਕਰ ਲਿਆ ਜਾਂਦਾ ਹੈ, ਜਿਸ ਦੀ ਕਿ ਬਕਾਇਦਾ ਇੱਕ cctv video ਵੀ ਸਾਹਮਣੇ ਆਈ ਸੀ। ਤੇ ਜਿਵੇਂ ਹੀ ਇਹ ਮਾਮਲਾ police ਦੇ ਧਿਆਨ ਦੇ ਵਿੱਚ ਆਉਂਦਾ ਹੈ ਤਾਂ police ਵੱਲੋਂ ਹਰ ਇੱਕ ਪਹਿਲੂ ਨੂੰ ਆਧਾਰ ਬਣਾ ਕੇ ਜਿਹੜੀ ਉਹ ਜਾਂਚ ਬੜੀ ਗੰਭੀਰਤਾ ਦੇ ਨਾਲ ਕੀਤੀ ਜਾ ਰਹੀ ਸੀ। ਮੁਹੱਲਾ ਵਾਸੀਆਂ ਵੱਲੋਂ ਬਕਾਇਦਾ ਸਹਿਯੋਗ ਦਿੱਤਾ ਜਾ ਰਿਹਾ ਸੀ। ਤਾਂ ਅੱਜ ਉਸ 5 ਸਾਲਾਂ ਦੇ ਬੱਚੇ, ਹਰਵੀਰ ਸਿੰਘ ਜਿਸ ਦਾ ਨਾਮ ਹੈ, ਉਸ ਦੀ ਉਮਰ 5 ਸਾਲ ਦੇ ਕਰੀਬ ਹੈ, ਤਾਂ ਅੱਜ ਇਸ ਸ਼ਮਸ਼ਾਨ ਘਾਟ ਦੇ ਵਿੱਚ ਉਸ ਦੀ ਜਿਹੜੀ ਉਹ ਮ੍ਰਿਤਕ ਦੇਹ ਬਰਾਮਦ ਹੋਈ ਹੈ। ਤੇ ਦੇਰ ਰਾਤ ਹੀ police ਪ੍ਰਸ਼ਾਸਨ ਵੱਲੋਂ ਉਸ ਅਗਵਾਕਾਰ ਨੂੰ, ਉਸ ਕਿਡਨੈਪਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਜਿਸ ਨੂੰ ਪ੍ਰਵਾਸੀ ਦੱਸਿਆ ਜਾ ਰਿਹਾ, ਜਿਸ ਦੀਆਂ ਕਿ cctv ਇਹ ਤਸਵੀਰਾਂ ਵੀ ਜਿਹੜੀਆਂ ਉਹ ਸਾਹਮਣੇ ਆਈਆਂ ਸੀ ਕਿ ਉਹ ਐਕਟਿਵਾ ਤੇ, ਇੱਕ ਸਕੂਟਰੀ ਹੁੰਦੀ ਹੈ, ਐਕਟਿਵਾ ਹੁੰਦੀ ਹੈ ਜਾਂ ਜੁਪੀਟਰ ਹੁੰਦੀ ਹੈ, ਜੋ ਵੀ ਉਹ ਸਕੂਟਰੀ ਹੁੰਦੀ ਹੈ, ਤਾਂ ਉੱਥੋਂ ਜਿਹੜਾ ਉਹ ਬੱਚੇ ਨੂੰ ਸਕੂਟਰੀ ਦੇ ਸਾਹਮਣੇ ਅੱਗੇ ਬਿਠਾ ਕੇ ਜਿਹੜਾ ਉਹ ਲੈ ਜਾਂਦਾ ਤਾਂ ਪੈਦਲ ਹੀ ਜਾ ਰਿਹਾ ਹੁੰਦਾ ਹੈ। ਤਾਂ ਕੱਲ੍ਹ ਦੇਰ ਰਾਤ ਲਗਾਤਾਰ ਹੁਸ਼ਿਆਰਪੁਰ ਪ੍ਰਸ਼ਾਸਨ, ਡਿਪਟੀ ਕਮਿਸ਼ਨਰ, ਮਾਫ਼ ਚਾਹੁੰਦਾ, ਹੁਸ਼ਿਆਰਪੁਰ ਦੇ DSP city Devdutt Sharma, CIA staff, ਥਾਣਾ ਪੁਰਹੀਰਾਂ, ਥਾਣਾ ਮਾਡਲ ਟਾਊਨ ਦੇ ਜਿਹੜੇ ਵੱਖ-ਵੱਖ ਥਾਣਿਆਂ ਦੇ police ਵਿਭਾਗ ਹੈ ਜਾਂ ਵੱਖ-ਵੱਖ ਟੀਮਾਂ ਜਿਹੜੀਆਂ police ਦੀਆਂ ਉਹ ਮੌਕੇ ਤੇ ਪਹੁੰਚੀਆਂ ਸਨ। ਤਾਂ ਲਗਾਤਾਰ ਉਹਨਾਂ ਵੱਲੋਂ ਰਾਤ ਜਿਵੇਂ ਹੀ police ਨੂੰ ਸੂਚਨਾ ਮਿਲਦੀ ਹੈ, 6 ਵਜੇ ਦੇ ਕਰੀਬ ਦੱਸਿਆ ਜਾ ਰਿਹਾ ਕਿ police ਨੂੰ ਸੂਚਨਾ ਮਿਲਦੀ ਹੈ, ਤਾਂ ਉਸ ਤੋਂ ਬਾਅਦ ਲਗਾਤਾਰ police ਵੱਲੋਂ ਜਿਹੜੀ ਉਹ ਬੱਚੇ ਦੀ ਭਾਲ ਕੀਤੀ ਜਾ ਰਹੀ ਸੀ ਹਰ ਇੱਕ ਪਹਿਲੂ ਨੂੰ ਆਧਾਰ ਬਣਾ ਕੇ। ਤੇ ਅੱਜ ਮੰਦਭਾਗੀ ਜਿਹੜੀ ਉਹ ਖਬਰ ਸਾਹਮਣੇ ਆਈ ਹੈ ਕਿ ਬੱਚਾ ਜਿਹੜਾ ਰਹੀਮਪੁਰ ਦੇ ਸ਼ਮਸ਼ਾਨ ਘਾਟ ਦੇ ਵਿੱਚੋਂ ਮ੍ਰਿਤਕ ਅਵਸਥਾ ਦੇ ਵਿੱਚ ਮਿਲਿਆ। ਤਾਂ ਹੁਣ ਵੀ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਪ੍ਰਸ਼ਾਸਨ ਦੀਆਂ ਜਿਹੜੀਆਂ ਵੱਖ-ਵੱਖ ਟੀਮਾਂ ਮੌਕੇ ਤੇ ਪਹੁੰਚੀਆਂ ਹੋਈਆਂ ਨੇ, ਚਾਹੇ ਉਹ ਫੋਰੈਂਸਿਕ ਟੀਮਾਂ ਨੇ, ਹੋਰ ਵੀ ਜਿਸ ਤਰ੍ਹਾਂ ਦੀ ਜਾਂਚ ਆ ਜਿਹੜੀ ਉਹ police ਵੱਲੋਂ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਐਂਬੂਲੈਂਸ ਬਕਾਇਦਾ ਜਿਹੜੀ ਇੱਥੇ ਮੌਜੂਦ ਆ। ਕੁਝ ਹੀ ਸਮੇਂ ਤੱਕ ਬੱਚੇ ਦੀ ਜਿਹੜੀ ਮ੍ਰਿਤਕ ਦੇਹ ਇੱਥੋਂ ਚੱਕ ਕੇ ਇਹ ਸਿਵਲ ਹਸਪਤਾਲ ਦੇ ਵਿੱਚ ਜਿਹੜੀ ਪੋਸਟਮਾਰਟਮ ਦੇ ਲਈ ਲਿਜਾਈ ਜਾਵੇਗੀ। ਤਾਂ police ਵੱਲੋਂ ਉਸ ਅਗਵਾਕਾਰ ਨੂੰ, ਉਸ ਵਿਅਕਤੀ ਨੂੰ ਜਿਹੜਾ ਗ੍ਰਿਫਤਾਰ ਵੀ ਕਰ ਲਿਆ ਗਿਆ, ਜਿਸ ਵੱਲੋਂ ਇਸ ਘਿਨਾਉਣੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤੇ ਜੇਕਰ ਆਪਾਂ ਬਾਹਰਲੀਆਂ ਤਸਵੀਰਾਂ ਦੀ ਗੱਲ ਕਰ ਲਈਏ ਤਾਂ ਬਾਹਰ ਵੀ ਸ਼ਮਸ਼ਾਨ ਘਾਟ ਦੇ ਬਾਹਰ ਇੱਕ ਵੱਡਾ ਜਮਾਵੜਾ ਜਿਹੜਾ ਉਹ ਆਮ ਲੋਕਾਂ ਦਾ ਲੱਗਿਆ ਹੋਇਆ, ਕਿਉਂਕਿ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਇਹ ਵਾਪਰੀ ਹੈ। ਤੇ ਅੱਜ ਤੋਂ ਘੱਟੋ ਘੱਟ ਮੈਨੂੰ ਲੱਗਦਾ ਕਿ 20 ਕੁ ਸਾਲ ਹੋ ਗਏ ਹੋਣਗੇ, ਇੱਕ ਹੈਰੀ ਹੱਤਿਆ ਕਾਂਡ ਵਾਪਰਿਆ ਸੀ, ਤਾਂ ਉਸ ਨੂੰ ਵੀ ਅਗਵਾ ਕਰਕੇ ਉਸ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਸੀ। ਤਾਂ ਇਸ ਤਰ੍ਹਾਂ ਦਾ ਇੱਕ ਮੁੜ ਤੋਂ ਜਿਹੜਾ ਉਹ ਇਹ ਮਾਮਲਾ ਜਿਹੜਾ ਵਾਪਰਿਆ, ਬੇਹੱਦ ਘਿਨਾਉਣਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ। ਤੇ ਮੁਹੱਲਾ ਜਿਹੜਾ ਮੌਜੂਦ ਹੈ, ਆਮ ਲੋਕਾਂ ਵੱਲੋਂ ਆਪਣੇ ਆਪਣੇ ਪੱਧਰ ਤੇ ਜਿਹੜਾ ਉਹ ਬੱਚੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਤਾਂ ਮੁਹੱਲੇ ਦੇ ਕੌਂਸਲਰ ਜਿਹੜੇ ਮੈਡਮ ਦਵਿੰਦਰ ਕੌਰ ਮਾਨ, ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਡਾਕਟਰ PS ਮਾਨ, ਤਾਂ ਤਮਾਮ ਜਿਹੜੇ ਮੁਹੱਲਾ ਵਾਸੀ ਮੌਜੂਦ ਨੇ, ਜਿਨ੍ਹਾਂ ਨੂੰ ਇਸ ਘਟਨਾ ਤੋਂ ਬਾਅਦ ਜਿਨ੍ਹਾਂ ਦੇ ਵਿੱਚ ਰੋਸ ਵੀ ਪਾਇਆ ਜਾ ਰਿਹਾ ਤੇ ਇੱਕ ਜਿਹੜਾ ਉਹ ਮੰਗ ਕੀਤੀ ਜਾ ਰਹੀ ਹੈ ਕਿ police ਇੱਕ ਮਿਸਾਲੀ ਸਜ਼ਾ ਹੈ ਜਿਹੜੀ ਇਸ ਅਗਵਾਕਾਰ ਨੂੰ ਦੇਵੇ ਜਿਸ ਵੱਲੋਂ ਇਸ ਘਿਨਾਉਣੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਡਾਕਟਰ ਸਾਹਿਬ ਮੌਜੂਦ ਨੇ ਲਗਾਤਾਰ। ਡਾਕਟਰ ਸਾਹਿਬ, ਕੱਲ੍ਹ ਲਗਾਤਾਰ ਜਦੋਂ ਇਹ ਮਾਮਲਾ ਸਾਹਮਣੇ ਆਉਂਦਾ ਹੈ, ਵੱਖ-ਵੱਖ ਟੀਮਾਂ ਜਿਹੜੀਆਂ ਲੱਗੀਆਂ ਹੋਈਆਂ ਸੀ police ਦੀਆਂ, ਮੁਹੱਲਾ ਵਾਸੀ ਲੱਗੇ ਹੋਏ ਸੀ, ਪਰੰਤੂ ਅੱਜ ਜਦੋਂ ਨਿਰਾਸ਼ਾ ਦਾ ਸਾਹਮਣਾ ਕਰਨਾ ਪੈਂਦਾ ਹੈ, ਸਾਰੀਆਂ ਦੇ ਅੱਖਾਂ ਨਮ ਹੋ ਜਾਂਦੀਆਂ ਨੇ, ਹੰਝੂ ਆ ਜਾਂਦੇ ਨੇ ਜਦੋਂ ਪਤਾ ਲੱਗਦਾ ਕਿ ਬੱਚੇ ਦਾ ਉਸ ਮੂਰਖ ਇਨਸਾਨ ਵੱਲੋਂ ਜਿਹੜਾ ਕਤਲ ਕਰ ਦਿੱਤਾ ਗਿਆ ਜੀ।
ਚੇਤਨ ਜੀ, ਕੱਲ੍ਹ ਸ਼ਾਮ 4 ਵਜੇ ਦੀ ਗੱਲ ਹੈ, ਇਹ ਬੱਚਾ ਅਗਵਾ ਹੋਇਆ ਸੀਗਾ। ਅਗਵਾ ਹੋਣ ਤੋਂ ਬਾਅਦ police ਪ੍ਰਸ਼ਾਸਨ ਨੇ ਨਿਰੰਤਰ ਕਾਰਵਾਈ ਕਰਦੇ ਹੋਏ ਰਾਤ 2:30 ਵਜੇ ਕੈਮਰਿਆਂ ਨੂੰ ਸਾਰਿਆਂ ਦੀ ਸਰਚ ਕੀਤੀ। ਉਹਦੇ ਵਿੱਚ ਅਸੀਂ ਵੀ ਨਾਲ ਸੀਗੇ ਉਹਨਾਂ ਦੇ, ਬੜੀ ਮਿਹਨਤ ਕੀਤੀ ਉਹਨਾਂ ਨੇ। ਪਰ ਅੱਜ ਸਵੇਰੇ ਬੜੀ ਦੁਖਦਾਈ ਖਬਰ ਸੁਣਨ ਨੂੰ ਮਿਲੀ ਕਿ ਜੋ ਬੱਚਾ ਅਗਵਾ ਹੋਇਆ ਸੀ, ਉਸ ਦੀ ਜਿਹੜੀ ਡੈੱਡ ਬੋਡੀ ਆ, ਉਹ ਸ਼ਮਸ਼ਾਨ ਘਾਟ ਰਹੀਮਪੁਰ ਤੋਂ ਮਿਲੀ ਹੈ। ਇਹਦੀ ਜਿੰਨੀ ਨਿੰਦਾ ਕੀਤੀ ਜਾਵੇ ਬੜੀ ਘੱਟ ਹੈ, ਕਿਉਂਕਿ ਇੱਕ 5 ਸਾਲ ਦੇ ਬੱਚੇ ਨੂੰ, ਜਿਹਨੇ ਅਜੇ ਤੱਕ ਕੁਝ ਦੇਖਿਆ ਵੀ ਨਹੀਂ, ਠੀਕ ਹੈ, ਉਸ ਨੂੰ ਮੌਤ ਦੇ ਘਾਟ ਉਤਾਰ ਦੇਣਾ ਇੱਕ ਸਾਈਕੋ ਇਨਸਾਨ ਵੱਲੋਂ ਬਹੁਤ ਹੀ ਨਿੰਦਣਯੋਗ ਗੱਲ ਹੈ। ਤੇ ਮੈਂ ਇੱਥੇ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਇਸ ਤੇ ਜਲਦੀ ਤੋਂ ਜਲਦੀ police ਪ੍ਰਸ਼ਾਸਨ ਨੂੰ ਕਹਿ ਕੇ ਚਲਾਨ ਪੇਸ਼ ਕਰਾਇਆ ਜਾਵੇ ਤੇ ਉਸ ਤੋਂ ਬਾਅਦ ਕੋਰਟ ਨੂੰ ਕਹਿ ਕੇ ਫਾਸਟ ਟਰੈਕ ਕੋਰਟ ਦੇ ਵਿੱਚ ਕੇਸ ਇਹਦਾ ਲਗਾਇਆ ਜਾਵੇ ਤੇ ਜਲਦੀ ਤੋਂ ਜਲਦੀ ਇਹਨੂੰ ਸਜ਼ਾ, ਮਿਸਾਲੀ ਸਜ਼ਾ ਦਿੱਤੀ ਜਾਵੇ, ਤਾਂ ਜੋ ਕਿ ਹੋਰ ਵੀ ਜਿਹੜੇ ਘਿਨਾਉਣੇ ਕ੍ਰਾਈਮ ਹੋ ਰਹੇ ਹਨ ਉਹ ਨਾ ਹੋਣ।
ਫਾਸਟ ਟਰੈਕ ਕੋਰਟ ਦਾ ਜਿਹੜਾ ਗਠਨ ਕੀਤਾ ਜਾਵੇ ਇਹਦਾ ਜੀ।
ਤੇ ਮੈਂ ਇਹਦੀ ਫੇਰ ਦੁਬਾਰਾ ਆਪਣੇ ਵਾਰਡ ਵੱਲੋਂ ਤੇ ਆਪਣੀ ਸੁਸਾਇਟੀ ਵੱਲੋਂ ਨਿੰਦਾ ਕਰਦਾ ਕਿ ਅਸੀਂ ਇਹੋ ਜਿਹੇ ਜਿਹੜੇ ਜੋ ਕੰਮ ਕਰਦੇ ਹਨ ਉਹਨਾਂ ਦੇ ਖਿਲਾਫ ਇਸ ਤਰ੍ਹਾਂ ਡਟੇ ਰਵਾਂਗੇ। ਜੇਕਰ ਸਾਨੂੰ ਇਸ ਪਰਿਵਾਰ ਦੀ ਖਾਤਰ ਕੋਈ ਪ੍ਰਾਈਵੇਟ ਵਕੀਲ ਕਰਨਾ ਪਿਆ ਤਾਂ ਅਸੀਂ ਉਹ ਵਕੀਲ ਵੀ ਆਪ ਕਰਕੇ ਦੇਵਾਂਗੇ। ਤੇ ਅੱਗੇ ਤੋਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ, ਕਿ ਪ੍ਰਵਾਸੀਆਂ ਦੇ ਜੋ ਆਧਾਰ ਕਾਰਡ ਬਣਾਏ ਜਾ ਰਹੇ ਹਨ, ਜੋ ਵੀ ਇਹਨਾਂ ਦੇ ਡਾਕੂਮੈਂਟ ਬਣਾਏ ਜਾ ਰਹੇ ਹਨ, ਉਹ ਬਿਨਾਂ ਵੈਰੀਫਿਕੇਸ਼ਨ ਤੋਂ ਨਾ ਬਣਾਏ ਜਾਣ, ਕਿਉਂਕਿ ਜੇਕਰ ਅੱਜ ਅਸੀਂ ਬਣਾਉਣੇ ਬੰਦ ਕਰਾਂਗੇ, ਜਿਹੜੇ ਪੋਲੀਟੀਕਲ ਪਾਰਟੀਆਂ ਕੀ ਕਰਦੀਆਂ ਕਿ ਦੂਜਾ ਆਦਮੀ ਬਣਾ ਰਿਹਾ ਆ। ਇਹ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਵੇਗਾ ਕਿ ਜਿਹੜੇ
ਬਿਲਕੁਲ, ਇੱਕ ਰਾਜਨੀਤੀ ਤੋਂ ਉੱਪਰ ਉੱਠ ਕੇ, ਸਮਾਜ ਤੋਂ ਉੱਪਰ ਉੱਠ ਕੇ ਸਾਨੂੰ ਇਹ ਪੰਜਾਬੀਆਂ ਨੂੰ ਜਿਹੜਾ ਹੰਭਲਾ ਮਾਰਨਾ ਪਏਗਾ। ਸਾਰੇ ਪ੍ਰਵਾਸੀ ਮਾੜੇ ਨਹੀਂ, ਆਪਾਂ ਸਾਰਿਆਂ ਨੂੰ ਨਹੀਂ ਕਹਿ ਸਕਦੇ ਕਿਉਂਕਿ ਬਹੁਤ ਚੰਗੇ ਵੀ ਬਹੁਤ ਆ, ਪਰ ਵੈਰੀਫਿਕੇਸ਼ਨ ਜਿਹੜੀ ਉਹ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਜਿਸ ਤਰ੍ਹਾਂ ਦਾ ਇਹ ਵਰਤਾਰਾ ਵਾਪਰਿਆ, ਮੇਰਾ ਵੀ 5.5 6 ਸਾਲ ਦਾ ਕਰੀਅਰ ਹੈ ਪੱਤਰਕਾਰੀ ਦਾ, ਕਦੀ ਅੱਖਾਂ 'ਚ ਹੰਝੂ ਨਹੀਂ ਆਏ, ਅੱਜ ਇਸ ਘਟਨਾ ਨੇ ਸਾਡੀਆਂ ਅੱਖਾਂ ਦੇ ਵਿੱਚ ਵੀ ਹੰਝੂ ਲਿਆ ਦਿੱਤੇ ਜੀ।
ਬਿਲਕੁਲ, ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀਗਾ ਕਿ ਪ੍ਰਵਾਸੀ ਨਹੀਂ ਮਾੜੇ, ਮੈਂ ਇਹ ਨਹੀਂ ਕਹਿੰਦਾ ਪ੍ਰਵਾਸੀ ਮਾੜੇ ਆ, ਪਰ ਜਦੋਂ ਇਹੋ ਜਿਹੇ ਘਿਨਾਉਣੇ ਜੁਰਮ ਹੁੰਦੇ ਆ ਤੇ ਸੋਚਣ ਦੀ ਲੋੜ ਹੁੰਦੀ ਆ। ਤੇ ਸਾਡਾ ਪ੍ਰਵਾਸੀਆਂ ਨਾਲ ਬੜਾ ਪਿਆਰ ਆ, ਪਰ ਜੋ ਆਧਾਰ ਕਾਰਡ ਬਿਨਾਂ ਵੈਰੀਫਿਕੇਸ਼ਨ ਤੋਂ ਬਣ ਰਹੇ ਆ, ਡਾਕੂਮੈਂਟ ਬਣ ਰਹੇ ਆ, ਸਾਰਿਆਂ ਨੂੰ ਇਕੱਠੇ ਹੋਣਾ ਪਵੇਗਾ। ਮੈਂ ਸਮੂਹ ਰਾਜਨੀਤਿਕ ਪਾਰਟੀਆਂ ਨੂੰ ਬੇਨਤੀ ਕਰਦਾ ਕਿ ਇਹ ਨਾ ਹੋਵੇ ਕਿ ਇੱਕ ਬੰਦਾ ਉਹਨਾਂ ਦੀ ਡਿਨਾਈ ਕਰੇ
ਮਤਲਬ ਕਿ ਜੇ ਅੱਗੇ ਅੱਗੇ ਅਜੇ ਵੀ ਨਾ ਅਕਲ ਕੀਤੀ ਤਾਂ ਫਿਰ ਕਦੋਂ ਕਰਾਂਗੇ ਜੀ?
ਕਿ ਤੁਸੀਂ ਉਹਨਾਂ ਦੇ ਆਧਾਰ ਕਾਰਡ ਵਗੈਰਾ, ਡਾਕੂਮੈਂਟ ਵਗੈਰਾ ਬਣਾਓ ਤੇ ਸਾਰੇ ਰਲ ਮਿਲ ਕੇ ਜਿਹੜਾ ਆਪਾਂ ਜਿਹੜਾ ਮਸਲੇ ਨੂੰ ਜੋ ਅੱਜ ਇਹ ਜਿਹੜੇ ਅਪਰਾਧ ਹੋ ਰਹੇ ਆ, ਉਹਨਾਂ ਨੂੰ ਰੋਕਣ ਵਾਸਤੇ ਤਾਂ ਹੀ ਆਪਾਂ ਇਹਦੇ ਵਿੱਚ ਕਾਮਯਾਬ ਹੋਵਾਂਗੇ ਜੀ।
ਐਮਸੀ ਸਾਹਿਬ, ਬਹੁਤ ਘਿਨਾਉਣਾ ਕੰਮ ਹੋਇਆ, ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਜਾ ਰਹੀ ਹੈ। ਮੇਰਾ ਵੀ ਇਹੀ ਵਾਰਡ ਹੈ, ਆਪਾਂ ਵੀ ਰਾਤ ਭਰ 11:30 12 ਵਜੇ ਤੱਕ ਲੱਗੇ ਰਹੇ ਹਾਂ। ਸੋ ਇੱਕ ਪੱਤਰਕਾਰ ਹੋਣ ਤੋਂ ਪਹਿਲਾਂ ਮੈਂ ਇੱਕ ਆਮ ਇਨਸਾਨ ਹਾਂ, ਆਮ ਨਾਗਰਿਕ ਹਾਂ। ਅਸੀਂ ਵੀ ਇਹੀ ਮੰਗ ਕਰਦੇ ਕਿ ਇਹਨੂੰ ਜਿਹੜੀ ਇੱਕ ਫਾਂਸੀ ਦੀ ਇਸ ਤਰ੍ਹਾਂ ਦੀ ਇੱਕ ਸਜ਼ਾ ਦਿੱਤੀ ਜਾਵੇ ਜਿਹੜੀ ਕਿ ਮਿਸਾਲੀ ਸਜ਼ਾ ਹੋਣ। ਆਉਣ ਵਾਲੇ ਵਕਤ ਦੇ ਵਿੱਚ ਕੋਈ ਇੱਦਾਂ ਦਾ ਕੋਈ ਕੰਮ ਕਰਨ ਬਾਰੇ ਸੋਚਦਾ, ਉਹਦੀ ਰੂਹ ਕੰਬੇ ਸੋਚਦੇ ਸਾਰ ਜੀ।
ਹਾਂਜੀ, ਇਹ ਕੱਲ੍ਹ 4 ਵਜੇ ਜਿਹੜਾ ਬੱਚਾ kidnap ਹੋਇਆ ਸੀ ਤੇ ਉਸ ਤੋਂ ਬਾਅਦ ਇਹ ਅੱਜ ਇਹਦੀ ਡੈੱਡ ਬੋਡੀ ਦੋ ਸ਼ਮਸ਼ਾਨ ਘਾਟ ਤੋਂ ਮਿਲੀ ਆ ਤੇ ਇਹ ਬਹੁਤ ਦੁਖਦਾਈ ਘਟਨਾ ਹੈ। ਇੱਕ ਮਾਂ ਦਾ ਬੱਚਾ, ਜੇ ਇੱਕ ਮਾਂ ਨੂੰ ਪਤਾ ਹੁੰਦਾ ਕਿ ਇੱਕ ਛੋਟੇ ਜਿਹੇ ਬੱਚੇ ਦਾ ਕੀ ਦਰਦ ਹੁੰਦਾ। 5 ਸਾਲ ਦਾ ਬੱਚਾ ਉਹਦੀਆਂ ਅੱਖਾਂ ਦੇ ਸਾਹਮਣੇ ਚਲਾ ਗਿਆ। ਬਹੁਤ ਹੀ ਦੁਖਦਾਈ ਘਟਨਾ ਆ। ਅਸੀਂ ਇਸ ਪਰਿਵਾਰ ਦੇ ਨਾਲ ਹੈ, ਇਸ ਵਾਰਡ ਦੇ ਨਾਲ ਹੈ, ਇਸ ਸਾਰੇ public ਦੇ ਨਾਲ ਹੈ, ਪਰ ਇਹੋ ਜਿਹੀ ਜਿਹੜੀ ਇਹ ਦੁਖਦਾਈ ਘਟਨਾ ਹੋਈ ਆ, ਇਹ ਜਿਹੜੇ ਬੰਦੇ ਇਸ ਤਰ੍ਹਾਂ ਦਾ ਕੰਮ ਕਰਦੇ ਆ ਜਾਂ ਨਸ਼ੇੜੀ ਆ ਜਾਂ ਇਸ ਤਰ੍ਹਾਂ ਦੇ ਗਲਤ ਰੋਂਗ ਬੰਦੇ ਇੱਥੇ ਸਾਡੇ ਰਹਿੰਦੇ ਆ, ਇਹਨਾਂ ਤੇ ਜ਼ਰੂਰ ਕੰਟਰੋਲ ਕੀਤਾ ਜਾਵੇ। ਸਾਡੀ ਬੇਨਤੀ ਆ ਸਰਕਾਰ ਅੱਗੇ ਵੀ ਵੀ ਜ਼ਰੂਰ ਇਹਨਾਂ ਲੋਕਾਂ ਤੇ ਇੱਦਾਂ ਦੇ ਤੇ ਕੰਟਰੋਲ ਕੀਤਾ ਜਾਵੇ। ਅੱਜ ਇਸ ਮਾਂ ਨੂੰ ਬੱਚਾ ਨਹੀਂ ਮਿਲਣਾ।
ਬਹੁਤ ਜਿਹੜੀ ਇਹ ਦਰਦਨਾਕ ਤਸਵੀਰਾਂ ਨੇ। ਕੱਲ੍ਹ ਹੀ ਜਦੋਂ ਇਹ ਵਾਪਰਦਾ, ਇਹ ਮਾਮਲਾ ਵਾਪਰਦਾ, ਤਾਂ ਉਸ ਤੋਂ ਬਾਅਦ ਇਹ ਜਿਹੜਾ ਇਹ ਲੋਕਾਂ ਦੀਆਂ ਜਿਹੜੀਆਂ ਅੱਖਾਂ ਨਮ ਹੋ ਜਾਂਦੇ ਨੇ। ਅੱਜ ਉਸ ਵਕਤ ਜਦੋਂ ਲੋਕਾਂ ਨੂੰ ਪਤਾ ਲੱਗਦਾ ਤਾਂ ਸਾਡੀ ਵੀ ਇਹੀ ਮੰਗ ਹੈ ਸਰਕਾਰ ਤੋਂ, ਪ੍ਰਸ਼ਾਸਨ ਤੋਂ ਕਿ ਇਸ ਮਾਮਲੇ ਨੂੰ ਜਿਹੜਾ ਉਹ ਫਾਸਟ ਟਰੈਕ ਕੋਰਟ ਤੇ ਚਲਾਇਆ ਜਾਵੇ ਤੇ ਜਿਹੜਾ ਦੋਸ਼ੀ ਹੈ, ਕਾਤਲ ਹੈ, ਜਿਹਨੇ ਇਹਦੇ ਘਿਨਾਉਣੇ ਕੰਮ ਨੂੰ ਅੰਜਾਮ ਦਿੱਤਾ, ਉਸ ਨੂੰ ਫਾਂਸੀ ਦੀ ਸਜ਼ਾ ਜਿਹੜੀ ਉਹ ਜਲਦ ਤੋਂ ਜਲਦ ਜਿਹੜੀ ਉਹ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਦਵਾਈ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਮਾਵਾਂ ਦੇ ਪੁੱਤ, ਮਾਵਾਂ ਦੇ ਬੱਚੇ ਆ ਜਿਹੜੇ ਉਹ ਸੁਰੱਖਿਅਤ ਸਮਾਜ ਦੇ ਵਿੱਚ ਰਹਿ ਸਕਣ।